ਬਾਈ ਜੀ, ਸਾਰਿਆਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਵੀਰ ਜੀ ਆਪਣਾ। ਤੇ ਇਹ ਮੌੜ ਮੰਡੀ ਦੇ ਕੋਲੇ ਹੈ ਪਿੰਡ ਜੀ ਇਹ maiser khana। ਤੇ ਇਹ ਜਿੱਥੇ ਆਪਣਾ ਕੱਪੜਿਆਂ ਦਾ ਸ਼ੋਰੂਮ ਹੈ ਜੀ। ਬਹੁਤ ਹੀ ਵਧੀਆ ਕੁਆਲਿਟੀ ਤੇ ਬਹੁਤ ਹੀ ਸਸਤਾ ਕੱਪੜਾ ਆਪਾਂ ਮੁਹੱਈਆ ਕਰਦੇ ਹਾਂ ਲੋਕਾਂ ਨੂੰ ਜੀ। ਤੇ ਆਪਾਂ ਇਹ ਜਿਹੜਾ ਤੁਹਾਨੂੰ ਲੋਕੇਸ਼ਨ ਦੱਸੀ ਹੈ, ਇਹ maiser khana ਪਿੰਡ ਹੈ ਜੀ। ਜਦੋਂ ਆਪਾਂ ਅੱਡੇ ਬੰਨਿਓ ਆਉਣੇ ਆ ਜੀ, ਊਂ ਤਾਂ ਵੈਸੇ ਆਪਣਾ ਥਾਂ ਥਾਂ ਲਿਖਿਆ ਹੋਇਆ ਜੀ, Manjinder cloth house ਦੇ ਆਹ ਬੋਰਡ ਲੱਗੇ ਹੋਏ ਜੀ ਦੇਖੋ। ਤੇ ਪਰ ਜਦੋਂ ਤੁਸੀਂ ਅੱਡੇ ਬੰਨਿਓ ਆਉਣੇ ਹੋ ਜੀ, ਥਾਂ ਥਾਂ ਇਹ ਲਿਖਿਆ ਹੋਇਆ Manjinder cloth house, ਵੱਡੇ ਬੋਰਡ ਲੱਗੇ ਹੋਏ ਆ ਜੀ ਆਪਣੇ। ਤੇ ਇਹ Manjinder cloth house ਦਾ ਸ਼ੋਰੂਮ ਹੈ ਜੀ। ਤੇ ਵੀਰ ਜੀ, ਹੁਣ ਇਹ ਗਰਮੀਆਂ ਦਾ ਸੀਜ਼ਨ ਤੁਹਾਨੂੰ ਪਤਾ ਸਟਾਰਟ ਹੋ ਗਿਆ ਵੀਰ ਜੀ। ਦੇਖੋ, ਕਾਟਨ ਬਹੁਤ ਰੁਝਾਨ ਹੈ ਕਾਟਨ ਦਾ, ਜ਼ਿਆਦਾਤਰ ਹੁਣ ਕਾਟਨ ਵਿਕ ਰਹੀ ਹੈ ਜੀ। ਆਪਾਂ ਕਾਟਨ ਵਧੀਆ ਸਰਪਲੱਸ ਲੈ ਕੇ ਆਏ ਹਾਂ ਜੀ ਕਾਟਨ ਤੁਹਾਡੇ ਵਾਸਤੇ। ਤੁਹਾਡੇ ਬਸ ਅਸੀਂ 10 15, 10 12 ਮਿੰਟ ਹੀ ਲੈਣੇ ਨੇ ਵੀਰ ਜੀ। ਵਧੀਆ ਗੌਰ ਨਾਲ ਵੀਡੀਓ ਦੇਖਿਆ ਕਰੋ ਤੇ ਗੌਰ ਨਾਲ ਰੇਟ ਰੂਟ ਸੁਣਿਆ ਕਰੋ, ਦੇਖਿਆ ਕਰੋ ਵੀ ਕੀ ਕੁਆਲਿਟੀ ਹੈ। ਪਰ ਵੈਸੇ ਮੈਂ ਤੁਹਾਨੂੰ ਦੱਸਦਾ ਵੀਰ ਜੀ, ਅਸੀਂ ਸਾਰਾ ਕੱਪੜਾ ਵਧੀਆ ਕੁਆਲਿਟੀ ਦਾ ਰੱਖਦੇ ਹਾਂ ਜੀ। ਕੰਪਨੀ ਦਾ ਕੱਪੜਾ ਵੇਚਦੇ ਹਾਂ ਅਸੀਂ, ਚਾਲੂ ਮਾਲ ਨਹੀਂ ਰੱਖਦੇ। ਉਹਦਾ ਲਾਂਭਾ ਬਹੁਤ ਜ਼ਿਆਦਾ ਆਉਂਦਾ ਹੈ, ਕੱਟਦਾ ਨਹੀਂ ਅਗਲੇ ਦਾ, ਤੇ ਵਧੀਆ ਮਾਲ ਰੱਖਦੇ ਹਾਂ। ਤੇ ਹੋਲਸੇਲ ਦਾ ਆਪਣਾ ਕੰਮ ਹੈ ਵੀਰ ਜੀ। ਆਪਾਂ ਤੁਹਾਡੇ 5-4 ਮਿੰਟ ਲੈਣੇ ਵੀਰ ਜੀ, ਗੌਰ ਨਾਲ ਸੁਣਿਓ। ਤੇ ਇੱਕ ਵੀਰ ਜੀ, ਸ਼ੇਅਰ ਤੇ ਸਬਸਕ੍ਰਾਈਬ ਤਾਂ ਬਾਈ ਜੀ ਜ਼ਰੂਰ ਕਰਿਆ ਕਰੋ ਆਪਣਾ ਫਰਜ਼ ਸਮਝ ਕੇ। ਤੇ ਇਹ ਸਾਥੋਂ ਥੋੜ੍ਹਾ ਜਿਹਾ ਕੰਮ ਦਾ ਰੁਝਾਨ ਜ਼ਿਆਦਾ ਹੈ ਜੀ, ਵਿਹਲ ਨਹੀਂ ਲੱਗਦੀ, ਵੀਡੀਓ ਤੋਂ ਮੱਲੋ ਮੱਲੀ ਲੇਟ ਹੋ ਜਾਂਦੇ। ਜੀ ਤਾਂ ਕਰਦਾ ਵੀ ਛੇਤੀ ਪਾਈਏ, ਫਿਰ ਵੀ ਸਾਨੂੰ ਤੋਂ 3-4 ਦਿਨ ਟੱਪ ਜਾਂਦੇ ਜੀ। ਇਸ ਗੱਲ ਤੇ ਮਾਫੀ ਚਾਹੁੰਦੇ ਹਾਂ ਜੀ ਵੀ 5-4 ਦਿਨ ਸਾਥੋਂ ਲੱਗ ਜਾਂਦੇ ਆ, ਪਰ ਕੋਈ ਗੱਲ ਨਹੀਂ ਵੀਰੇ, ਅੱਗੇ ਤੋਂ ਸੁਧਾਰ ਰੱਖਾਂਗੇ, ਛੇਤੀ ਪਾਇਆ ਕਰਾਂਗੇ। ਆਓ ਆਪਾਂ ਤੁਹਾਨੂੰ ਦਿਖਾਉਣੇ ਆ ਵੀਰ ਜੀ, ਆਪਾਂ ਕਾਟਨ ਲੈ ਕੇ ਆਏ ਆ, ਵਧੀਆ ਸਰਪਲੱਸ ਕਾਟਨ ਹੈ। ਪਹਿਲਾਂ ਕੁਆਲਿਟੀ ਚੈੱਕ ਕਰੋ ਵੀਰੇ, ਪਿਉਰ ਕਾਟਨ ਹੈ ਜਮਾ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ। ਪਹਿਲਾਂ ਤਾਂ ਦੇਖੋ ਬਾਈ, ਕੱਪੜਾ ਚੈੱਕ ਕਰੋ ਪਹਿਲਾਂ ਤਾਂ, ਕਿੰਨਾ ਸੋਹਣਾ ਕੱਪੜਾ ਬਾਈ, ਕਿੰਨੀ ਸੋਹਣੀ ਕੱਢਿਆ ਇਹਦਾ, ਬਹੁਤ ਸੋਹਣਾ। ਤੇ ਕੁਆਲਿਟੀ ਚੈੱਕ ਕਰੋ। ਦੇਖੋ ਵੀਰ ਜੀ, ਆਹ ਵੀਰ ਜੀ ਦੇਖੋ, ਪੂਰੀ ਪਿਓਰ ਵਧੀਆ ਕਾਟਨ ਹੈ ਜੀ ਜਮਾ। ਐ ਨਹੀਂ ਹੈ ਇਹ ਵੀ ਇਹ ਸਿੱਜ ਜੂ ਜਾਂ ਇਹਦਾ ਰੰਗ ਫੇਡ ਹੋ ਜੂ। ਇਹਦੀ ਕੁਆਲਿਟੀ ਇੱਕ ਨੰਬਰ ਕੁਆਲਿਟੀ ਹੈ ਜੀ ਇਹ, ਤੇ ਪਿਓਰ ਕਾਟਨ ਹੈ ਇਹ। ਇਹਦੇ ਵਿੱਚ ਜੇ ਵੀਰ ਜੀ ਦੇਖੋ, ਜਿਹੜੀ ਆਹ ਪੀਸ, ਆਹ ਚੀਜ਼ ਹੈ ਜੀ ਆਪਣੇ ਕੋਲੇ, ਦੇਖੋ ਆਹ ਚੀਜ਼ ਦੇਖੋ, ਆਪਣੇ ਕੋਲੇ ਮੈਚਿੰਗ ਆਈ ਹੈ ਜੀ। ਇਹ ਚੀਜ਼ ਆਪਣੇ ਕੋਲੇ ਮੈਚਿੰਗ ਹੈ ਜੀ। ਦੇਖੋ, ਇਹ ਆਹ ਚੀਜ਼ ਹੈ ਜੀ, ਦੇਖੋ ਆਹ ਬਾਟਮ ਬਣ ਗਿਆ ਜੀ ਤੇ ਆਹ ਕਮੀਜ਼ ਬਣ ਗਈ। ਦੇਖੋ ਜੀ, ਇਹ ਦੇਖੋ ਵੀਰੇ, ਕਿੰਨਾ ਸੋਹਣਾ ਲੱਗਦਾ, ਕਿੰਨੀ ਸੋਹਣਾ ਬਣੂ ਜੁਗਾੜ ਇਹ। ਬਾਈ ਜੀ, 2.5 ਮੀਟਰ ਤੁਹਾਨੂੰ ਬਾਟਮ ਦੇਵਾਂਗੇ ਬਾਈ ਜੀ, 2.5 ਮੀਟਰ ਤੁਹਾਨੂੰ ਕਮੀਜ਼ ਦੇਵਾਂਗੇ, ਇਹਦੇ ਮੈਚਿੰਗ ਹੈ ਵੀਰ ਜੀ। ਇਹ ਪੂਰਾ ਵਧੀਆ ਸੋਹਣਾ ਕੱਪੜਾ ਜੀ, ਪਿਓਰ ਕਾਟਨ ਹੈ ਜੀ। ਇੱਕ ਤਾਂ ਹੁੰਦੇ ਆ ਊਂ ਕਾਟਨ, ਇਹ ਪਿਓਰ ਕਾਟਨ ਹੈ ਜੀ। ਇਹ ਦੂਜਾ design ਦੇਖੋ ਵੀਰ ਜੀ, ਦੂਜਾ design ਆਪਣਾ ਆਹ ਸੀ ਵੀਰੇ, ਦੇਖੋ, ਦੇਖੋ ਕਿੰਨਾ ਸੋਹਣਾ design ਹੈ ਬਾਈ ਜੀ। ਜ਼ੂਮ ਕਰਕੇ ਦਿਖਾਓ, ਵੇਖੋ ਬਾਈ ਜੀ, ਬਹੁਤ ਹੀ ਸੋਹਣਾ ਕੁਆਲਿਟੀ ਹੈ ਕੱਪੜਾ ਵੀਰੇ, ਇੱਕ ਨੰਬਰ ਕੁਆਲਿਟੀ ਹੈ। ਇਹ ਆਪਣਾ ਕਾਟਨ ਹੈ ਵੀਰ ਜੀ ਪਿਓਰ। ਤੇ ਦੂਜਾ ਵੀਰ ਜੀ ਦੇਖੋ, ਜਿਹੜੀ ਇਹਦੀ ਮੈਚਿੰਗ ਹੈ ਵੀਰ ਜੀ, ਮੈਚਿੰਗ ਦੇਖੋ ਕਿੰਨੀ ਸੋਹਣੀ ਮੈਚਿੰਗ, ਮੈਚਿੰਗ ਵੀ ਹੈ ਤੇ ਆਲ ਓਵਰ ਵੀ ਹੈ। ਜੇ ਕਿਸੇ ਨੇ ਆਲ ਓਵਰ ਲੈਣਾ, ਆਲ ਓਵਰ ਲੈ ਸਕਦਾ ਹੈ। ਜੇ ਕਿਸੇ ਨੇ ਮੈਚਿੰਗ ਲੈਣਾ ਤਾਂ ਉਹ ਮੈਚਿੰਗ ਵੀ ਲੈ ਸਕਦਾ ਹੈ। ਇਹ ਵੀਰ ਜੀ ਆਹ design ਦੇਖੋ, ਕਿੰਨਾ ਸੋਹਣਾ design ਹੈ। ਦੇਖੋ ਵੀਰ ਜੀ, ਬਹੁਤ ਸੋਹਣੇ design ਆਏ। ਦੇਖੋ ਵੀਰ ਜੀ, ਦੇਖੋ ਕਿੰਨਾ ਸੋਹਣਾ design ਹੈ ਵੀਰ ਜੀ ਇਹ। ਇਹ ਆਹ ਦੇਖੋ ਵੀਰ ਜੀ design, ਇਹ ਦੇਖੋ ਵੀਰ ਜੀ design ਦੇਖੋ। ਇਹ ਆਹ ਗ੍ਰੀਨ ਆ ਗਿਆ ਵੀਰ ਜੀ, ਦੇਖੋ, ਦੇਖੋ ਕਿੰਨਾ ਸੋਹਣਾ design ਹੈ ਵੀਰ ਜੀ। ਆਪਾਂ ਫੇਰ ਤੁਹਾਨੂੰ ਦੱਸ ਦਈਏ, ਇਹ ਪਿਉਰ ਕਾਟਨ ਹੈ ਵੀਰ ਜੀ ਜਮਾਂ। ਇੱਕ ਤਾਂ ਹੁੰਦੀ ਹੈ ਵੀਰ ਜੀ ਮੈਚਿੰਗ, ਉਹਦਾ ਹੁੰਦੀ ਹੈ ਮਿਕਸਿੰਗ ਹੁੰਦੀ ਹੈ, ਇਹ ਮਿਕਸਿੰਗ ਨਹੀਂ ਹੈਗੀ ਵੀਰ ਜੀ, ਇਹ ਪਿਉਰ ਕਾਟਨ ਹੈ। ਜਿਹੜਾ ਤੁਹਾਨੂੰ ਹੁਣ ਇਹ ਦਿਖਾਇਆ ਸੀ, ਇਹ ਆਪਣਾ ਮੈਚਿੰਗ ਹੈ ਵੀਰ ਜੀ। ਐਦੂੰ ਬਾਅਦ ਤੁਹਾਨੂੰ ਹੁਣ ਆਪਾਂ ਆਲ ਓਵਰ ਦਿਖਾਵਾਂਗੇ ਵੀਰ ਜੀ। ਇੱਕ ਨੰਬਰ ਸਟੈਂਡਰਡ ਦਾ ਕੱਪੜਾ ਹੈ ਜੀ, ਪੂਰਾ ਜਮਾਂ ਵਧੀਆ ਪਿਉਰ ਕਾਟਨ, ਇੱਕ ਨੰਬਰ। ਇਹਦਾ ਰੇਟ ਵੀਰ ਜੀ 450 ਰੁਪਿਆ ਰੇਟ ਹੈ ਵੀਰ ਜੀ ਇਹਦਾ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਮੈਂ ਲਾਊਂਗਾ ਲੈਸ ਉਹਦੇ ਵਿੱਚੋਂ ਜੀ। ਆਪਾਂ ਕੱਲਾ ਕੱਲਾ ਸੂਟ 450 ਰੁਪਏ 'ਚ ਦੇਵਾਂਗੇ ਜੀ। ਮੈਚਿੰਗ ਲੈਣਾ, ਮੈਚਿੰਗ ਲੈ ਲਓ ਜੀ, ਆਲ ਓਵਰ ਲੈਣਾ, ਆਲ ਓਵਰ ਲੈ ਲਓ। ਆਲ ਓਵਰ ਤੁਹਾਨੂੰ 5 ਮੀਟਰ ਮਿਲੂਗਾ, ਮੈਚਿੰਗ ਤੁਹਾਨੂੰ ਦੇਵਾਂਗੇ 2.5 2.5 ਮੀਟਰ ਜੀ। ਆਹ ਦੇਖੋ ਵੀਰ ਜੀ, ਕੁਆਲਿਟੀ ਚੈੱਕ ਕਰੋ। ਇਹ ਆਹ ਦੇਖੋ ਵੀਰ ਜੀ, ਆਪਣੇ ਦਾਦੀ ਮਾਵਾਂ ਵਾਸਤੇ ਆਉਂਦਾ ਜੀ। ਆਹ ਕੱਪੜਾ ਦੇਖੋ ਕਿੰਨਾ ਸੋਹਣਾ ਕੱਪੜਾ ਵੀਰ ਜੀ, ਬਰੀਕ ਬੂਟੀ ਹੈ ਬਾਈ ਜੀ, ਜਮਾਂ ਮਲਿਆਈ ਵਰਗਾ ਕੱਪੜਾ ਬਾਈ ਜੀ, ਪੋਲਾ ਜਮਾਂ, ਪਰ ਇਹ ਪੋਲਾ ਕੱਪੜਾ ਜਮਾਂ ਪੋਲਾ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਜੀ। ਆਹ ਦੇਖੋ design ਦੇਖੋ ਵੀਰ ਜੀ, ਕਿੰਨੇ ਸੋਹਣੇ design ਹੈ। ਇਹ ਦੇਖੋ ਬਾਈ ਜੀ design ਬਾਈ ਜੀ, ਜਮਾਂ ਐਂ ਪਿਆ ਮਖਮਲ ਵਰਗਾ ਕੱਪੜਾ ਪਿਆ ਬਾਈ ਜੀ, ਪੂਰਾ ਪਿਉਰ ਕਾਟਨ ਹੈ ਜਮਾਂ, ਪੂਰੀ ਫੁੱਲ ਜ਼ਿੰਮੇਵਾਰੀ ਹੈ। ਆਪਾਂ ਵੀਰ ਜੀ ਕੱਪੜਾ ਆਪਾਂ ਮਾੜਾ ਰੱਖਦੇ ਨਹੀਂ ਹੈਗੇ, ਪੂਰੀ ਕੁਆਲਿਟੀ ਦਾ ਕੱਪੜਾ ਲਿਆਉਂਦੇ ਆਪਾਂ। ਆਪਾਂ ਉਹ ਕੰਮ ਨਹੀਂ ਹੈਗਾ ਵੀ ਚਾਲੂ ਮਾਲ ਆਪਾਂ ਰੱਖਦੇ ਨਹੀਂ ਵੀਰ ਜੀ, ਦੁਕਾਨ 'ਚ ਨਹੀਂ ਵੜਨ ਦਿੰਦੇ। ਆਪਣੇ ਕੋਲੇ ਵੀਰ ਜੀ ਦੁਕਾਨਦਾਰ ਮੇਰੇ ਵੀਰ ਭਰਾ ਆਉਂਦੇ ਨੇਗੇ, ਦੂਰੋਂ ਬਹੁਤ ਆਉਂਦੇ ਚੱਲ ਕੇ ਆਪਣੇ ਕੋਲੋਂ, ਇਹ ਨਹੀਂ ਹੈ ਵੀ ਆਪਣੇ ਕੋਲ ਉਲਾਂਭਾ ਆ ਜਾਊਗਾ। ਦੇਖੋ ਵੀਰ ਜੀ ਕਿੰਨਾ ਸੋਹਣਾ ਕੱਪੜਾ, ਪ੍ਰਿੰਟ ਦੇਖੋ ਕਿੰਨੇ ਸੋਹਣੇ ਬਣਾਏ ਨੇ ਕੱਪੜੇ ਦੇ। ਪਿਉਰ ਕਾਟਨ ਹੈ ਜਮਾਂ, ਪਿਉਰ ਜਮਾਂ। ਇਹ ਦੇਖੋ ਵੀਰ ਜੀ, ਇਹ ਆਪਾਂ ਵੀਰ ਜੀ ਕਟਿੰਗ ਕਰਕੇ ਰੱਖੀ ਹੋਈ ਹੈ ਵੀਰ ਜੀ ਇਹਦੀ। ਆਪਣੇ ਕੋਲੋਂ ਮਾਲ ਜਿੰਨਾ ਕੋਈ ਲੋੜ ਹੈ ਓਨਾ ਲੈ ਸਕਦਾ ਹੈ। ਸਕਰੀਨਸ਼ਾਟ ਲੈ ਲਓ, ਸਾਨੂੰ ਫੋਨ ਮਾਰ ਦਿਓ, ਆਪਾਂ ਉਹਦਾ ਰੱਖ ਵੀ ਸਕਦੇ ਹਾਂ। ਤੇ ਜੇ ਕਿਸੇ ਨੇ ਲੈਣਾ ਆ ਕੇ ਆ ਵੀ ਸਕਦਾ। ਦੇਖੋ ਵੀਰ ਜੀ, ਦੇਖੋ ਕੁਆਲਿਟੀ ਚੈੱਕ ਕਰੋ, ਕਿੰਨਾ ਸੋਹਣਾ ਕੱਪੜਾ ਵੀਰ ਜੀ। ਅੱਜ ਹੀ ਮਾਲ ਆਇਆ ਨਵਾਂ, ਪਿਉਰ ਕਾਟਨ ਦਾ ਮਾਲ ਹੈ ਜੀ। ਇਹ ਚੈੱਕ ਕਰੋ ਬਾਈ ਜੀ, ਦੇਖੋ ਪ੍ਰਿੰਟ ਦੇਖੋ ਕਿੰਨੇ ਸੋਹਣੇ ਆ ਵੀਰੇ। ਬਾਈ ਜੀ ਬਾਹਲੇ ਰੰਗ ਤਾਂ ਜਾਣਦੇ ਨਹੀਂ, ਅਨਪੜ੍ਹ ਜਿਹੇ ਬੰਦੇ ਆ, ਬਸ ਇੱਕ ਤੁਹਾਨੂੰ ਵੀਡੀਓ ਰਾਹੀਂ ਦੱਸਦੇ ਰਹੇ ਆ, ਦੱਸ ਦਿੰਦੇ ਆ ਵੀਰ ਜੀ ਵੀ ਆਹ ਕੁਆਲਿਟੀ ਹੈ, ਆਹ ਕੱਪੜਾ ਹੈ, ਪਰ ਬੋਲਦੇ ਸੱਚ ਹੈ ਵੀਰ ਜੀ, ਝੂਠ ਨਹੀਂ ਮਾਰਦੇ। ਇਹ ਨਹੀਂ ਹੈ ਵੀਡੀਓ 'ਚ ਅਸੀਂ ਦੱਸ ਕੇ ਕੁਛ ਹੋਰ ਤੇ ਜਦੋਂ ਤੁਸੀਂ ਲੈਣ ਆਓ ਅਸੀਂ ਦੇਈਏ ਤੁਹਾਨੂੰ ਕੁਛ ਹੋਰ, ਇਹ ਨਹੀਂ ਹੋ ਸਕਦਾ ਵੀਰ ਜੀ। ਇਹ ਆਪਣੀ ਫੁੱਲ ਜ਼ਿੰਮੇਵਾਰੀ ਹੈ ਵੀ ਜਿਹੜਾ ਤੁਹਾਨੂੰ ਕੁਛ ਵੀਡੀਓ 'ਚ ਦਿਖਾਉਂਦੇ ਆ ਜੀ ਅਸੀਂ, ਉਹੀ ਤੁਹਾਨੂੰ ਇੱਥੇ ਮਿਲੂਗਾ ਜੀ। ਇਹ ਨਹੀਂ ਹੈ ਸਕਦਾ ਵੀ ਉਹ ਨਾ ਮਿਲੇ।
ਸਾਡੇ ਕੋਲੇ ਵੀਰ ਜੀ ਗਾਹਕ ਆਉਂਦੇ ਆ ਬਹੁਤ ਦੂਰੋਂ, ਉਹ ਵੀ ਸਾਨੂੰ ਇਹੀ ਗੱਲ ਕਹਿੰਦੇ ਆ, ਬਾਈ ਜੀ ਦਿਖਾਉਂਦੇ ਕੁਝ ਹੋਰ ਹੈ, ਦਿੰਦੇ ਕੁਝ ਹੋਰ ਹੈ। ਬਾਈ ਜੀ ਬਹੁਤ ਜ਼ਿਆਦਾ ਸਾਡੇ ਨਾਲ ਧੋਖਾ ਹੁੰਦਾ, ਐਡੀ ਦੂਰੋਂ ਬਾਹਰ ਜਾਂਦੇ ਆ। ਇਹ ਦੇਖੋ ਬਾਈ ਜੀ, ਦੇਖੋ ਕੁਆਲਿਟੀ ਚੈੱਕ ਕਰੋ ਬਾਈ ਜੀ, ਵਧੀਆ ਮੁਲਾਇਮ ਕੱਪੜਾ ਬਾਈ ਜੀ ਜਮਾ। ਦੇਖੋ ਕੁਆਲਿਟੀ ਚੈੱਕ ਕਰੋ। ਆਹ ਦੇਖੋ ਵੀਰ ਜੀ, ਆਪਾਂ ਸਪੈਸ਼ਲ ਅੱਜ ਵੀਡੀਓ ਕੱਲੇ ਇਹ ਕਾਟਨ ਦੀ ਬਣਾਈ ਹੈ ਵੀਰ ਜੀ। ਕਾਟਨ ਤੇ ਤੁਹਾਨੂੰ ਚਾਦਰਾਂ ਦਿਖਾਵਾਂਗੇ, ਰਜਾਈਆਂ ਰਜੂਈਆਂ ਦਿਖਾਵਾਂਗੇ ਏਸੀ ਵਾਲੀਆਂ ਬਾਈ ਜੀ, ਨਵੀਆਂ ਆਈਆਂ ਮਾਲ ਆਪਣੇ ਕੋਲੇ। ਤੇ ਚੈੱਕ ਕਰੋ ਬਾਈ ਜੀ, ਦੇਖੋ ਰੰਗ ਦੇਖੋ ਬਾਈ ਜੀ, ਕਿੰਨੇ ਸੋਹਣੇ ਰੰਗ ਆਏ ਆ ਬਾਈ ਜੀ। ਇਹ ਮੱਲੋ ਮੱਲੀ ਜੀ ਕਰਦਾ ਬਾਈ ਜੀ ਲੈਣ ਨੂੰ ਕੱਪੜਾ ਵੀ ਹਾਂ ਕੱਪੜਾ ਠੀਕ ਆ ਬਾਈ ਜੀ, ਇੱਕ ਨੰਬਰ। ਕਰੋ ਚੈੱਕ ਵੀਰ ਜੀ, ਦੇਖੋ। ਦੇਖੋ ਵੀਰ ਜੀ, ਕਰੋ ਚੈੱਕ ਬਾਈ ਜੀ, ਕੁਆਲਿਟੀ ਚੈੱਕ ਕਰੋ ਵੀਰ ਜੀ। ਵੀਰ ਜੀ ਇਹ ਆਪਾਂ ਤੁਹਾਨੂੰ ਕਾਟਨ ਦਿਖਾਈ ਸੀ, ਊਂ ਤਾਂ ਵੈਸੇ ਵੀਰ ਜੀ ਕਾਟਨ ਆਪਣੇ ਕੋਲ ਬਹੁਤ ਵੱਡੀ ਅਮਾਰ ਪਈ ਹੈ ਲੱਗੀ ਵੀਰ ਜੀ, ਕੋਈ ਤੋੜਾ ਨਹੀਂ ਹੈ। ਇਹ ਮਾਲ ਨਵਾਂ ਆਇਆ ਸੀ, ਸਰਪਲਸ ਮਾਲ ਸੀ, ਇਹ ਤੁਹਾਨੂੰ ਦਿਖਾਇਆ ਸੀ। ਕੱਲ੍ਹ ਹੀ ਰਾਤ ਹੀ ਆਇਆ ਆਪਣੇ ਕੋਲੇ। ਪੂਰਾ ਟੌਪ ਦਾ ਮਾਲ ਹੈ, ਪੂਰੀ ਪਿਉਰ ਕੋਟਨ ਹੈ ਵੀਰ ਜੀ। ਕੱਲਾ ਕੱਲਾ ਸੂਟ ਲਓਗੇ ਤੁਹਾਨੂੰ 450 ਰੁਪਏ ਦਾ ਪਊਗਾ ਵੀਰ ਜੀ। ਜੇ ਕੋਈ ਮੇਰਾ ਵੀਰ ਭਰਾ ਦੁਕਾਨਦਾਰ ਰੀਸੇਲਰ ਹੈ, ਕੋਈ ਕੰਮ ਕਰਨਾ ਜਿਹਨੇ, ਉਹਦੇ ਵਾਸਤੇ ਬਾਈ ਜੀ ਲੈਸ ਲੱਗੂਗੀ। ਇਹ ਸਾਡਾ ਫੋਨ ਸਕਰੀਨ ਤੇ ਚੱਲ ਰਿਹਾ ਹੈ, ਫੋਨ ਤੇ ਪੁੱਛ ਸਕਦਾ ਹੈ, ਚਾਹੇ ਸਾਡੇ ਕੋਲੇ ਆ ਕੇ ਗੱਲ ਕਰ ਲਈ ਵੀਰ ਜੀ। ਉਹ ਕੰਮ ਨਹੀਂ ਆਪਣਾ ਹੈਗਾ ਵੀ ਸੱਦਣ ਵੇਲੇ ਕੁਛ ਅਸੀਂ ਹੋਰ ਹੁੰਨੇ ਆ ਤੇ ਦੇਣ ਵੇਲੇ ਕੁਛ ਅਸੀਂ ਹੋਰ ਹੁੰਨੇ ਆ, ਉਹ ਕੰਮ ਅਸੀਂ ਨਹੀਂ ਕਰਦੇ ਵੀਰ ਜੀ। ਆਪਾਂ ਸਾਰੇ ਦੁਕਾਨਦਾਰ ਸਾਡੇ ਵਾਸਤੇ ਵੀਰ ਜੀ ਇੱਕ ਗੱਲਬਾਤ ਹੈ, ਜਿਹੜਾ ਦੁਕਾਨਦਾਰ ਆਊਗਾ ਉਹਦੇ ਵਾਸਤੇ ਲੈਸ ਲੱਗਣਾ ਹੀ ਲੱਗਣਾ ਜੀ ਵੀਰ ਜੀ। ਤੇ ਵੀਰ ਜੀ ਸਬਸਕ੍ਰਾਈਬ ਤੇ ਸ਼ੇਅਰ ਬਾਈ ਜੀ ਬਾਰ-ਬਾਰ ਕਹਿੰਦੇ ਆ, ਜ਼ਰੂਰ ਆਪਦਾ ਫਰਜ਼ ਸਮਝ ਕੇ ਕਰਿਆ ਕਰੋ ਵੀਰ ਜੀ, ਦੱਸਿਆ ਕਰੋ ਸਾਨੂੰ, ਕਮੈਂਟ ਕਰਕੇ ਵੀ ਦੱਸਿਆ ਕਰੋ ਵੀਰ ਜੀ ਵੀ ਕੀ ਗੱਲਬਾਤ। ਇੱਕ ਵੀਰ ਜੀ ਆਹ ਆਪਣੀ ਚਾਦਰ ਆਈ ਹੈ ਜੀ ਵੀਰ ਜੀ, ਠੰਡੀ ਏਸੀ ਵਾਲੀ ਚਾਦਰ ਹੈ ਬਾਈ ਜੀ। ਇਹ ਥੱਲੇ ਵਿਛਾ ਲਓ, ਭਲੇ ਕਹਿਰਾ ਬੰਦਾ ਉੱਪਰ ਲੈ ਲਓ, ਇਹ ਠੰਡੀ ਚਾਦਰ ਹੈ ਬਾਈ ਜੀ ਏਸੀ ਦੀ, ਜਿਵੇਂ ਆਪਾਂ ਕਹਿ ਦਈਏ ਏਸੀ ਚਾਦਰ ਹੈ ਬਾਈ ਜੀ। ਇਹ ਠੰਡੀ ਜਿਵੇਂ ਬਰਫ਼ ਵਰਗੀ ਚਾਦਰ ਹੈ ਬਾਈ ਜੀ, ਪਿਓਰ। ਆਹ ਦੇਖੋ ਵੀਰ ਜੀ, ਐਂ ਦਿਖਾਓ। ਇਹ ਆਹ ਦੇਖੋ ਵੀਰ ਜੀ, ਸਿੱਧਾ ਪਾਸਾ ਦੇਖੋ। ਦੇਖੋ ਵੀਰ ਜੀ, ਕੁਆਲਿਟੀ ਦੇਖੋ ਬਾਈ ਜੀ, ਕਿੰਨੀ ਸੋਹਣੀ ਕੁਆਲਿਟੀ ਹੈ। ਚੌੜੀ ਲੰਬੀ ਬਹੁਤ ਹੈ ਵੀਰ ਜੀ, ਫੁੱਲ ਸਾਈਜ਼ ਹੈ, ਕਹਿਰੇ ਬੰਦੇ ਵਾਸਤੇ ਹੈ ਵੀਰ ਜੀ। ਕਹਿੰਦੇ ਕਹਿਰਾ ਚਾਹੇ ਤਾਂ ਥੱਲੇ ਵਿਛਾ ਲਓ ਵੀਰ ਜੀ ਐ ਤੇ ਚਾਹੇ ਉੱਪਰ ਲੈ ਲਓ ਵੀਰ ਜੀ, ਏਸੀ ਦਾ ਕੰਮ ਕਰਦੀ ਹੈ, ਠੰਡੀ ਹੈ ਬਾਈ ਜੀ ਇਹ ਰਜਾਈ। ਆਹ ਦੇਖੋ ਸਾਈਜ਼, ਕਲਰ ਦੇਖੋ ਵੀਰ ਜੀ, ਆਹ ਦੇਖੋ ਵੀਰ ਜੀ ਕਲਰ, ਆਹ ਦੇਖੋ ਵੀਰ ਜੀ ਕਲਰ ਦੇਖੋ, ਚੈੱਕ ਕਰੋ ਵੀਰ ਜੀ, ਕਲਰ ਚੈੱਕ ਕਰੋ। ਇੱਕ ਖੋਲ੍ਹ ਕੇ ਹੋਰ ਦਿਖਾਉਣਾ ਮੈਨੂੰ ਕੋਈ, ਚੈੱਕ ਕਰੋ ਬਾਈ ਜੀ। ਬਾਈ ਜੀ ਕੁਆਲਿਟੀ ਨਾਲ ਸਾਡਾ ਕੋਈ ਸਮਝੌਤਾ ਨਹੀਂ, ਕੁਆਲਿਟੀ ਦਾ ਬਾਈ ਜੀ ਅਸੀਂ ਇੱਕ ਨੰਬਰ ਰੱਖਦੇ ਹਾਂ। ਆਪਾਂ ਰੱਬ ਨੂੰ ਜਾਣ ਕੇ ਕਹਿੰਦੇ ਹਾਂ ਵੀਰ ਜੀ, ਆਪਾਂ ਕੁਆਲਿਟੀ ਇਹ ਨਹੀਂ ਹੈ ਵੀ ਆਪਾਂ ਕੇਰਾਂ ਅਗਲੇ ਤੋਂ ਪੈਸੇ ਲੈ ਲਏ ਚੱਲ ਆਪਾਂ ਲੈਣਾ ਕੀ ਹੈ ਵੀ ਅਗਲੇ ਦਾ ਖਰਾਬ ਹੋਵੇ, ਚਾਹੇ ਗਲੇ ਚਾਹੇ ਸੜੇ। ਵੀਰ ਜੀ, ਸਾਡੀ ਇਹ ਸੋਚ ਹੈ ਨਹੀਂ, ਸਾਡੀ ਸੋਚ ਇਹ ਹੈ ਵੀ ਜਿਹੜਾ ਬੰਦਾ ਇੱਕ ਵਾਰੀ ਕੱਪੜਾ ਲੈ ਗਿਆ ਵੀਰ ਜੀ, ਬਾਰ-ਬਾਰ ਆਊਗਾ, ਤਾਂਹੀਓ ਆਊਗਾ ਜੇ ਵੀਰ ਜੀ ਆਪਾਂ ਉਹਨੂੰ ਸਹੀ ਰਸਤੇ ਪਾਵਾਂਗੇ ਤੇ ਸਹੀ ਵਾਲੇ ਨੂੰ ਕੱਪੜਾ ਦੇਵਾਂਗੇ ਜੀ। ਇਹ ਕੁਆਲਿਟੀ ਬਹੁਤ ਚੰਗੀ ਹੈ ਜੀ ਵੀਰ ਜੀ। ਇਹਦਾ ਰੇਟ ਵੀਰ ਜੀ ਆਪਣਾ 500 ਰੁਪਏ ਦਾ ਜੋੜਾ ਹੈ ਵੀਰ ਜੀ, 250 ਰੁਪਏ ਦੀ ਇੱਕ ਚਾਦਰ ਹੈ। ਜੇ ਸਿੰਗਲ ਸਿੰਗਲ ਲੈਣੀ ਹੈ, ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਨੇ ਆਉਣਾ, ਉਹਦੇ ਵਾਸਤੇ ਲੈਸ ਲਾਊਂਗਾ। 250 ਰੁਪਏ ਸਿੰਗਲ ਚਾਦਰ ਦਾ ਰੇਟ ਹੈ ਜੀ, ਭਾਵੇਂ ਥੱਲੇ ਵਿਛਾਓ ਭਾਵੇਂ ਉੱਤੇ ਲਓ। ਇਹ ਏਸੀ ਦਾ ਕੰਮ ਕਰਦੇ ਜੀ, ਠੰਡੀ ਚਾਦਰ ਹੈ, ਬਹੁਤ ਵਧੀਆ ਕਾਟਨ ਦਾ ਬਣਾਇਆ ਹੋਇਆ ਜੀ। ਫਿਰ ਵੀਰ ਜੀ ਚਾਦਰਾਂ ਦਾ ਆਪਾਂ ਬਹੁਤ ਵਾਰੀ ਦੱਸਿਆ ਵੀਰ ਜੀ, ਚਾਦਰਾਂ ਦਾ ਆਪਾਂ ਬਹੁਤ ਵਾਰੀ ਦੱਸਿਆ। ਚਾਦਰਾਂ ਦਾ ਸਿਰਫ ਇਹੀ ਦੱਸਦੇ ਆ ਵੀਰ ਜੀ ਵੀ ਆਪਣੇ ਕੋਲੇ ਵੀਰ ਜੀ ਦੇਖੋ, ਆਹ ਤਾਂ ਲਾਸਟਿਕ ਵਾਲੀ ਚਾਦਰ ਹੈ, ਗੱਦੇ ਅਟੈਚ ਹੁੰਦੇ ਆ ਵੀਰ ਜੀ। ਆਹ ਦੀਵਾਨ ਬੈੱਡ ਦੀ ਚਾਦਰ ਹੈ ਵੀਰ ਜੀ, ਜੇ ਕਿਸੇ ਨੇ ਮੈਚਿੰਗ ਕਰਨਾ ਹੋਵੇ ਤਾਂ ਮੈਚਿੰਗ ਵੀ ਕਰ ਸਕਦਾ ਵੀਰ ਜੀ, ਇਹ ਆਪਣੇ ਕੋਲੇ ਜੁਗਾੜ ਹੈਗਾ ਇਹ। ਆਹ ਦੇਖੋ ਵੀਰ ਜੀ, ਆਹ ਤਾਂ ਲਾਸਟਿਕ ਵਾਲੀ ਚਾਦਰ ਹੈ, ਇਹਦਾ ਰੇਟ 400 ਰੁਪਿਆ ਰੇਟ ਹੈ ਵੀਰ ਜੀ। ਦੁਕਾਨਦਾਰ ਨੂੰ ਲੈਸ ਹੈ। ਡਬਲ ਬੈੱਡ ਦੀ ਚਾਦਰ ਹੈ ਜੀ, ਲਾਸਟਿਕ ਵਾਲੀ, ਮਤਲਬ ਜਿਹਦੇ ਗੱਦੇ ਕਵਰ ਆਉਂਦੇ ਆ। ਜਿਹੜੀ ਆਹ ਚੀਜ਼ ਹੈ ਵੀਰ ਜੀ, ਇਹ ਦੀਵਾਨ ਬੈੱਡ ਦੀ ਹੈ ਜੀ, ਨਾਲ ਮੈਚਿੰਗ ਹੁੰਦੀ ਹੈ ਜੀ, ਜੇ ਕਿਸੇ ਨੇ ਮੈਚਿੰਗ ਕਰਾਉਣੀ ਹੈ। ਇਹ ਆਪਣੇ ਕੋਲੇ ਸਾਰੇ design ਹੈਗੇ ਆ। ਦੇਖੋ ਵੀਰ ਜੀ, ਆਹ ਚਾਦਰ ਤਾਂ ਲਾਸਟਿਕ ਵਾਲੀ ਚਾਦਰ ਹੈ, ਆਹ ਦੀਵਾਨ ਬੈੱਡ ਦੀ ਚਾਦਰ ਹੈ ਵੀਰ ਜੀ। ਇਹਦਾ ਰੇਟ ਵੀਰ ਜੀ 200 ਰੁਪਏ ਹੈ, ਇਹਦਾ ਰੇਟ 400 ਰੁਪਏ ਹੈ। ਦੁਕਾਨਦਾਰੀ ਮੇਰੇ ਵੀਰ ਭਰਾ ਵਾਸਤੇ ਲੈਸ ਲਾਵਾਂਗੇ ਵੀਰ ਜੀ। ਆਪਣੇ ਕੋਲ ਚਾਦਰਾਂ ਦਿਖਾ ਦੇ, ਚਾਦਰਾਂ ਦਾ ਬਹੁਤ ਵੱਡੀ ਗੱਲਬਾਤ ਹੈ ਜੀ। ਲਾਸਟਿਕ ਵਾਲੀਆਂ ਚਾਦਰਾਂ ਜੀ, ਇਹ ਦੀਵਾਨ ਬੈੱਡ ਦੀ ਹੈ ਤੇ ਲਾਸਟਿਕ ਦੀ ਵੀ ਹੈ। ਹੁਣ ਆਪਾਂ ਤੁਹਾਨੂੰ ਬਾਈ ਜੀ ਰਜਾਈ ਦਿਖਾਉਣੇ ਆ ਵੀਰ ਜੀ। ਪਹਿਲੀ ਗੱਲ ਤਾਂ ਆਪਾਂ ਇਹ ਦੱਸ ਦਈਏ ਵੀਰ ਜੀ, ਇਹ ਕੰਪਨੀ ਦਾ ਮਾਲ ਹੈ ਜੀ, ਕੰਪਨੀ ਦਾ ਪੂਰਾ ਸਟੈਂਡਰਡ ਦਾ, ਵਧੀਆ ਕੰਪਨੀ ਦਾ ਮਾਲ ਹੈ ਇਹ। ਦੇਖੋ ਵੀਰ ਜੀ, ਪਹਿਲੀ ਗੱਲ ਤਾਂ ਕੰਪਨੀ ਦੀ ਚੀਜ਼ ਹੈ ਜੀ ਇਹ, ਕੰਪਨੀ ਨੇ ਪੈਕ ਕੀਤਾ ਹੈ, ਵਧੀਆ ਬੈਗ ਲਾਇਆ ਨਾਲ ਜੀ, 100-150 ਰੁਪਏ ਦਾ ਬੈਗ ਹੈ ਜੀ। ਨਾਲ ਆਹ ਦੇਖੋ ਚਾਦਰ ਪੈਕ ਕੀਤੀ ਹੈ ਜੀ, ਦੇਖੋ ਉਵੇਂ ਜੀ ਕੋਈ ਚਾਦਰ ਪੈਕ ਕਰਦੇ ਜੀ, ਉਵੇਂ ਕੋਈ ਦੇਖੋ ਐਂ ਚਾਦਰ ਪੈਕ ਕੀਤੀ ਹੈ ਜੀ। ਤੇ ਆਹ ਵਿੱਚ ਉਵੇਂ ਜੀ ਕੋਈ ਏਸੀ ਦੀ ਰਜਾਈ ਹੈ ਜੀ, ਨਾਲ ਬਣਿਆ ਬਣਾਇਆ ਉਵੇਂ ਜੀ ਕੋਈ ਬੈਗ ਹੈ ਜੀ, ਉਵੇਂ ਜੀ ਕੋਈ ਆਇਆ। ਪੂਰਾ ਵਧੀਆ ਸਟੈਂਡਰਡ ਦਾ ਮਾਲ ਹੈ, ਕੰਪਨੀ ਦਾ ਮਾਲ ਹੈ ਵੀਰ ਜੀ ਇਹ। ਆਪਾਂ ਪਹਿਲਾਂ ਵੀ ਦਿਖਾਇਆ ਵੀਰ ਜੀ ਇਹ। ਇਹ ਕਰੋ ਚੈੱਕ ਵੀਰ ਜੀ, ਦੇਖੋ। ਇਹ ਆਹ ਦੇਖੋ ਵੀਰ ਜੀ, ਇਹ ਵੀਰ ਜੀ ਕੰਪਨੀ ਦਾ ਸਮਾਨ ਹੈ। ਦੇਖੋ ਜੀ, ਇੱਕ ਕੰਪਨੀ ਨੇ ਆਪਾਂ ਨੂੰ ਰਜਾਈ ਦਿੱਤੀ ਹੈ ਜੀ, ਇੱਕ ਨਾਲ ਆਪਾਂ ਨੂੰ ਚਾਦਰ ਦਿੱਤੀ ਹੈ ਜੀ, ਨਾਲ ਦੋ ਪਿੱਲੋ ਦਿੱਤੇ ਆ ਜੀ। ਪਿੱਲੋ ਇਹਦੇ ਵਿੱਚ ਮਤਲਬ ਸਿਰਹਾਣੇ ਕਹਿੰਦੇ ਨੇ ਜਿਹਨੂੰ ਆਪਾਂ, ਨਾਲ ਉਹ ਦਿੱਤੇ ਆ ਜੀ। ਚਾਦਰ ਹੋ ਗਈ ਜੀ, ਨਾਲ ਡਬਲ ਬੈੱਡ ਦੀ ਚਾਦਰ ਹੈ ਵੀਰ ਜੀ। ਆਹ ਦੇਖੋ design ਦੇਖੋ, ਬਹੁਤ ਸੋਹਣਾ ਗਾ। ਤੇ ਨਾਲ ਆਪਣੇ ਆ ਗਈ ਏਸੀ ਦੀ ਰਜਾਈ ਜੀ ਆਹ। ਨਾਲ ਬਾਈ ਜੀ ਉਵੇਂ ਜੀ ਕੋਈ ਕਵਰ ਵਿੱਚ ਪੈਕਿੰਗ ਕਰਕੇ ਦਿੱਤਾ ਹੋਇਆ। ਦੇਖੋ ਕੰਪਨੀ ਦਾ ਕਵਰ ਹੈ ਜੀ, ਦੇਖੋ ਉੱਤੇ ਲੱਗੀ ਹੈ ਮੋਹਰ ਕੰਪਨੀ ਦੀ, ਕੰਪਨੀ ਦਾ ਮਾਲ ਹੈ ਜੀ ਇਹ। ਇਹਦਾ ਰੇਟ ਵੀਰ ਜੀ 1400 ਰੁਪਿਆ ਰੇਟ ਹੈ ਵੀਰ ਜੀ ਕੱਲੇ ਕੱਲੇ ਦਾ। ਜੇ ਕੋਈ ਦੁਕਾਨਦਾਰ ਮੇਰਾ ਵੀਰ ਭਰਾ, ਉਹਨੂੰ ਲਾਵਾਂਗੇ ਲੈਸ। ਇੱਕ ਵੀਰ ਜੀ ਆਹ ਸਿੰਗਲ ਰਜਾਈ ਲੈ ਕੇ ਆਏ ਆਪਾਂ, ਜੇ ਕਿਸੇ ਚਾਦਰ ਤੋਂ ਬਿਨਾਂ ਲੈਣੀ ਹੋਵੇ ਸਿੰਗਲ ਰਜਾਈ ਹੈ ਜੀ। ਹੈ ਇਹ ਵੀ ਡਬਲ ਹੈ ਵੀਰ ਜੀ, ਆਹ ਚੈੱਕ ਕਰੋ, ਡਬਲ ਹੈ ਜੀ ਇਹ।
ਜੇ ਕਿਸੇ ਨੇ ਕੱਲੀ ਰਜਾਈ ਲੈਣੀ ਹੋਵੇ, ਕੱਲੀ ਰਜਾਈ ਹੈ ਜੀ, ਏਸੀ ਵਾਲਾ ਮਾਲ ਹੈ ਜੀ। ਦੇਖੋ, ਇਹਦਾ ਰੇਟ ਵੀ ਜੀ 750 ਰੁਪਿਆ ਰੇਟ ਹੈ ਜੀ, ਤੇ ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲੈਸ ਹੈ। ਉਹ ਤਾਂ ਲੈਸ ਵੀਰ ਜੀ ਆਪਾਂ ਲਾਉਣੀ ਲਾਉਣਾ ਦੁਕਾਨਦਾਰ ਮੇਰੇ ਵੀਰ ਭਰਾ ਨੂੰ। ਦੇਖੋ, ਨਾਲ ਉਵੇਂ ਜੀ ਕੋਈ ਬੈਗ ਦਿੱਤਾ ਜੀ, ਬੈਗ ਦੇਖੋ, ਚੈੱਕ ਕਰੋ। ਆਹ ਦੇਖੋ, ਆਹ ਬੈਗ ਹੈ ਜੀ ਨਾਲ, ਇਵੇਂ ਜੀ ਕੋਈ ਪੈਕ ਹੋਈ ਹੋਈ ਰਜਾਈ ਹੈ ਜੀ ਇਹਦੇ ਵਿੱਚ। ਇਹ ਵੀ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਹਾਂ ਜੀ। ਇਹ ਇੱਕ ਸਿੰਗਲ ਰਜਾਈ ਹੈ ਜੀ ਡਬਲ ਬੈੱਡ ਦੀ, ਦੇਖੋ ਜੀ, ਇਹ ਚੈੱਕ ਕਰੋ ਵੀਰੇ। ਹਾਂ, ਇਹ ਦੇਖੋ ਬਾਈ ਜੀ, ਇਹ ਡਬਲ ਰਜਾਈ ਹੈ ਜੀ, 750 ਰੁਪਿਆ ਰੇਟ ਹੈ ਜੀ ਇਹਦਾ। ਏਸੀ ਵਾਲੀ ਰਜਾਈ ਵੱਜਦੀ ਜੀ, ਏਸੀ ਦੇ ਕੰਮ ਕਰਦੀ ਹੈ, ਠੰਡੀ ਹੈ ਜੀ ਰਜਾਈ, ਵਧੀਆ ਇਹ। ਤੇ ਵੀਰ ਜੀ, ਆਪਾਂ ਵਾਰ-ਵਾਰ ਇਹੀ ਦੱਸਦੇ ਆ ਜੀ, ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਜੀ। ਕੱਪੜੇ ਦੀ ਕੁਆਲਿਟੀ ਆਪਾਂ, ਵੀਡੀਓ ਛੋਟੀ ਹੁੰਦੀ ਹੈ ਜੀ, ਆਪਾਂ ਇੰਨਾ ਦਿਖਾ ਨਹੀਂ ਸਕਦੇ ਕਿਉਂਕਿ 12-13 ਮਿੰਟਾਂ ਦੀ ਵੀਡੀਓ ਲੈਣੀ ਪੈਂਦੀ ਹੈ, ਵੱਡੀ ਨਹੀਂ ਲੈਣੀ ਪੈਂਦੀ ਬਾਈ ਜੀ। ਬਹੁਤ ਜ਼ਿਆਦਾ ਵੱਡੀ ਪੱਧਰ ਤੇ ਆਪਣੇ ਕੋਲੇ ਕੱਪੜੇ ਦਾ ਕੰਮ ਹੈ ਜੀ, ਪੂਰਾ ਸਟੈਂਡਰਡ ਦਾ ਕੱਪੜਾ ਰੱਖਦੇ ਆ ਜੀ ਕੰਪਨੀ ਦਾ। ਏਕੇ ਟੈਕਸ ਹੋ ਗਈ ਜੀ, ਸ਼ੰਕਰ ਹੋ ਗਿਆ ਮਾਲ ਆਪਣੇ ਕੋਲੇ ਜੀ, ਸ਼ਿਵ ਦਾ ਮਾਲ ਰੱਖਦੇ ਆ ਜੀ, ਤਮੰਨਾ ਦਾ ਮਾਲ ਰੱਖਦੇ ਆ ਜੀ। ਆਪਾਂ ਪੂਰਾ ਵਧੀਆ ਸਟੈਂਡਰਡ ਦਾ ਮਾਲ ਰੱਖਦੇ ਆ, ਡੁਪਲੀਕੇਟ ਕੋਈ ਨਹੀਂ ਮਾਲ ਆਪਾਂ ਰੱਖਦੇ ਜੀ, ਇੱਕ ਨੰਬਰ ਮਾਲ ਰੱਖਦੇ ਆ ਜੀ। ਸ਼ੁਰੂ ਤੋਂ ਲੈ ਕੇ ਐਂਡ ਤੱਕ ਬਹੁਤ ਵੱਡੇ ਰੇਟ ਹੈ, ਜਿਵੇਂ ਜੀ 150 ਰੁਪਏ ਤੋਂ ਸਟਾਰਟ ਹੋ ਕੇ 2000, 3000, ਜਿਹੋ ਜਿਹਾ ਮਰਜ਼ੀ ਲੈ ਲਓ ਵੀਰ ਜੀ। ਵਾਰ-ਵਾਰ ਆਪਾਂ ਇਹੀ ਕਹਿੰਦੇ ਜੀ, ਕਾਟਨ ਦਾ ਬਹੁਤ ਵਧੀਆ ਆਪਣੇ ਕੋਲੇ ਕੁਆਲਿਟੀ ਹੈ ਜੀ। ਤੇ ਆਓ ਤੁਹਾਨੂੰ ਆਹ ਦਿਖਾਉਂਦੇ ਹਾਂ ਵੀ ਇਹ ਜਿਵੇਂ ਪੈਰ ਕਪੂਸ ਬੂਟੀ ਬਾਈ ਜੀ, ਬਹੁਤ ਵਧੀਆ ਵੱਡੀ ਪੱਧਰ ਤੇ ਹੁੰਦੀ ਹੈ ਜੀ ਆਪਣੇ ਕੋਲੇ। ਦੇਖ, ਚੈੱਕ ਕਰੋ, ਆਹ ਦੇਖੋ ਬਾਈ ਜੀ, ਆਹ ਚੈੱਕ ਕਰੋ ਬਾਈ ਜੀ। ਦੇਖੋ, ਏਕੇ ਟੈਕਸ ਦਾ ਮਾਲ ਆ ਬਾਈ ਜੀ, ਦੇਖੋ, ਚੈੱਕ ਕਰੋ। ਆਪਾਂ ਏਕੇ ਟੈਕਸ ਮਿਲ ਦਾ ਮਾਲ ਵੇਚਦੇ ਆ ਬਾਈ ਜੀ, ਉਹ ਕੰਮ ਨਹੀਂ ਹੈਗਾ ਵੀ ਦੇਸੀ ਲਿਆ ਕੇ ਕੂੜਾ ਕੂੜਾ ਨਹੀਂ ਆਪਾਂ ਰੱਖਦੇ ਵੀਰ ਜੀ। ਤੇ ਵਾਰ-ਵਾਰ ਆਪਾਂ ਇਹੀ ਦੱਸਦੇ ਹਾਂ ਜੀ, ਪੂਰਾ ਵੱਡੀ ਪੱਧਰ ਤੇ ਮਾਲ ਹੁੰਦਾ ਆਪਣੇ ਕੋਲੇ ਜੀ। ਤੇ ਜਦੋਂ ਮਰਜ਼ੀ ਫੋਨ ਆਪਣਾ ਸਕਰੀਨ ਤੇ ਚੱਲ ਰਿਹਾ ਵੀਰ ਜੀ, ਫੋਨ ਕਰਕੇ ਜ਼ਰੂਰ ਫੋਨ ਮਾਰਿਆ ਕਰੋ, ਪਹਿਲਾਂ ਦੱਸਿਆ ਕਰੋ ਬਾਈ ਜੀ ਅਸੀਂ ਆਉਣਾ ਹੁੰਦਾ। ਕਈ ਵਾਰੀ ਜ਼ਿੰਦਗੀ ਦੇ ਰੁਝੇਵੇਂ ਇਹੋ ਜਿਹੇ ਹੁੰਦੇ, ਆਪਾਂ ਨੂੰ ਕਈ ਵਾਰੀ ਕੰਮ ਧੰਦਾ ਹੁੰਦਾ ਵੀਰ ਜੀ, ਦੂਰੋਂ ਬੰਦਾ ਆਉਂਦਾ, ਜਿਵੇਂ ਕੋਟਕਪੂਰੇ ਤੋਂ, ਮੋਗੇ ਤੋਂ ਦੂਰੋਂ ਬੰਦੇ ਆਉਂਦੇ ਆਪਣੇ ਕੋਲ ਕਈ ਵਾਰੀ। ਫੋਨ ਜ਼ਰੂਰ ਮਾਰ ਕੇ ਆਇਆ ਕਰੋ ਵੀਰੇ, ਜਦੋਂ ਮਰਜ਼ੀ ਆਓ, ਖੁੱਲ੍ਹੇ ਦਰਵਾਜ਼ੇ ਆ ਬਾਈ ਜੀ। ਪੂਰੀ ਵਧੀਆ ਕੁਆਲਿਟੀ ਦੇਵਾਂਗੇ, ਵਾਅਦੇ ਨਾਲ ਕਹਿੰਦੇ ਆ ਇਸ ਗੱਲ ਤੇ ਅਸੀਂ ਕੁਆਲਿਟੀ ਵੀ ਇੱਕ ਨੰਬਰ ਦੇਵਾਂਗੇ ਵੀਰ ਜੀ, ਰੇਟ ਵੀ ਇੱਕ ਨੰਬਰ ਦੇਵਾਂਗੇ। ਕੁਆਲਿਟੀ ਦਾ ਇਹ ਨਹੀਂ ਹੈ ਤੁਸੀਂ ਚੀਜ਼ ਲੈ ਜਾਓਗੇ ਤੁਹਾਡੇ ਨਾ ਹੰਢੇ, ਇਹ ਇਸ ਗੱਲ ਦੀ ਜ਼ਿੰਮੇਵਾਰੀ ਹੈ ਜੀ। ਬਾਈ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਵੀ ਸਾਨੂੰ ਜ਼ਰੂਰ ਦੱਸਿਆ ਕਰੋ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ